ਬਹੁਤ ਵਧੀਆ ਲੱਗਿਆ ਜੀ। ਬਸ ਇੱਕ ਟੈਨਸ਼ਨ ਰਹਿੰਦੀ ਹੈ, ਪਰ ਪੱਟੀ ਭੜੀਵਾਲ ਵਾਲਿਆਂ ਦਾ ਤਾਂ ਅਸੀਂ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੇ ਬੱਚੇ ਨੂੰ ਇੰਨੇ ਵੱਡੇ ਸਟੇਜ 'ਤੇ ਗਾਉਣ ਦਾ ਮੌਕਾ ਦਿੱਤਾ, ਅਤੇ ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ ਅਤੇ ਤੁਸੀਂ ਇਹਦਾ ਇੰਟਰਵਿਊ ਲਿਆ, ਇਹਦੀ ਆਵਾਜ਼ ਨੂੰ ਦੁਨੀਆ ਤੱਕ ਪਹੁੰਚਾਇਆ।
ਹਾਂਜੀ, ਸਾਰੇ ਲੋਕ ਕਹਿੰਦੇ ਨੇ ਜੀ ਵੀ ਇਹਦੇ ਵਿੱਚ ਕਲਾ ਵਾ, ਤਾਂ ਹੀ ਅਸੀਂ ਇਹਨੂੰ ਲਈ ਫਿਰਦੇ ਹਾਂ ਜੀ। ਜਿੱਥੇ ਸਾਨੂੰ ਪਤਾ ਲੱਗਦਾ, ਅਸੀਂ ਇਹਨੂੰ ਉੱਥੇ ਹੀ ਲੈ ਕੇ ਜਾਂਦੇ ਹਾਂ ਜੀ। ਸਾਡੇ ਵੱਲੋਂ ਪੂਰੀ ਕੋਸ਼ਿਸ਼ ਆ ਜੀ।
ਸੁਣਿਆ ਤੁਹਾਡੇ ਪਿੰਡ ਦਾ ਮੁੰਡਾ
ਹਾਂਜੀ
ਗਵੱਈਆ ਬਣਨ ਲਈ ਆਇਆ ਤੇ ਗਾ ਕੇ ਗਿਆ ਗੀਤ, ਸੁਣਿਆ ਤੁਸੀਂ, ਕਿਵੇਂ ਲੱਗਿਆ?
ਬਹੁਤ ਹੀ ਬਹੁਤ ਅੱਛਾ, ਜਿੰਨਾ ਕਹਿ ਦੋ ਉਨਾ ਹੀ ਅੱਛਾ। ਬਹੁਤ ਜਾਣੀ ਐਂ ਆ ਵੀ ਜਾਣੀ ਕੁਛ ਕਰੂ, ਤਰੱਕੀ ਇੰਨੀ ਕਰੂਗਾ ਇਹ। ਬਹੁਤ ਸਾਨੂੰ ਤਾਂ ਆਨੰਦ ਆ ਗਿਆ ਸੁਣ ਕੇ ਜਾਣੀ ਜੀ।
ਦਾ ਨਾਮ ਚਮਕਾਉਣ ਵਾਲਾ ਬੱਚਾ ਜੀ। ਬਹੁਤ ਵਧੀਆ ਆਵਾਜ਼ ਆ ਜੀ, ਸੁਰੀਲੀ ਆਵਾਜ਼ ਆ ਜੀ। ਬਹੁਤ ਜ਼ਿਆਦਾ ਕੋਸ਼ਿਸ਼ ਕਰਦੇ ਆ ਜੀ ਆਪਾਂ ਪਿੰਡ ਕੰਨੀਓ ਵੀ ਇਹੀ ਕਹਾਂਗੇ ਜੀ, ਨਗਰ ਕੰਨੀਓ ਵੀ ਕਹਾਂਗੇ ਵੀ ਇਹ ਬੱਚੇ ਦੀ ਪੂਰੀ ਮਦਦ ਕਰੀ ਜਾਵੇ।
ਸੋ ਦਰਸ਼ਕੋ, ਇੱਕ ਇੱਕ ਹੀਰਾ, ਇੱਕ ਕਲਾਕਾਰ ਲੱਭ ਕੇ ਤਾਂ ਤੁਹਾਨੂੰ ਦੇਤਾ।
ਲੱਗਿਆ ਜੀ ਅਤੇ ਬਹੁਤ ਵਧੀਆ ਜਵਾਕ ਆ ਜੀ ਪਿੰਡ ਦਾ। ਇਹਦੀ ਜਿੰਨੀ ਹੋ ਸਕੇ, ਹਾਂਜੀ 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 ਆਪਣੇ ਪਿੰਡ ਦਾ ਬੱਚਾ ਅਤੇ ਆਪਣੇ ਜਿੰਨੀ ਹੋ ਸਕੇ ਪਿੰਡ ਪੱਧਰ 'ਤੇ ਇਹਦੀ ਮਦਦ ਕਰਾਂਗੇ ਜੀ।
ਤੁਹਾ- ਤੁਹਾਡੇ ਪਿੰਡ ਦਾ ਬੱਚਾ? ਪੰਜਾਬੀ ਭਵਨ ਦੀ ਇੰਟਰਨੈਸ਼ਨਲ ਸਟੇਜ, ਜਿੱਥੇ ਹਰ ਵੱਡੇ ਤੋਂ ਵੱਡੇ ਕਲਾਕਾਰ ਨੂੰ ਤਿੰਨ ਮਿੰਟ ਤੋਂ ਜ਼ਿਆਦਾ ਸਮਾਂ ਨਹੀਂ ਦਿੱਤਾ ਜਾ ਸਕਿਆ, ਉੱਥੇ ਬੱਚਾ ਸੱਤ ਮਿੰਟ ਲਈ ਗਾ ਕੇ ਆਇਆ। ਸਤਿ ਸ਼੍ਰੀ ਅਕਾਲ ਜੀ। Maha Punjab U S A ਪਹੁੰਚਿਆ ਜੀ ਪਿੰਡ ਧੌਲ ਖੁਰਦ। ਪੰਜਾਬੀ ਭਵਨ 'ਚ ਪਿਛਲੇ ਦਿਨ ਇੱਕ ਪ੍ਰੋਗਰਾਮ ਸੀਗਾ, ਉੱਥੇ ਇੱਕ ਬੱਚੇ ਦਾ ਅਸੀਂ ਗੀਤ ਸੁਣਿਆ ਸੀ। ਗੀਤ ਸੁਣਨ ਤੋਂ ਬਾਅਦ ਅੰਤਰਰਾਸ਼ਟਰੀ ਬਹੁਤ ਵੱਡੀ ਜਿਹੜੀ ਪੰਜਾਬੀ ਭਵਨ ਦੀ ਸਟੇਜ ਆ, ਉਹ ਸਟੇਜ ਤੋਂ ਇੱਕ ਬੱਚੇ ਨੇ ਗੀਤ ਸੁਣਾਇਆ ਸੀ। ਹੁਣ ਦਰਸ਼ਕੋ, ਅਸੀਂ ਉਸ ਬੱਚੇ ਦੇ ਜਿਹੜਾ ਉਹਨੇ ਗੀਤ ਗਾਇਆ ਸੀ ਉਹ ਤਾਂ ਨਹੀਂ ਦੁਬਾਰਾ ਫਰਮਾਇਸ਼ ਕਰਾਂਗੇ। ਲਓ ਬੇਟਾ ਜੀ, ਹੁਣ ਜਿਹੜਾ ਤੁਹਾਡੀ ਪਸੰਦ ਆ ਨਾ, ਤੁਸੀਂ ਉਹ ਗੀਤ ਸੁਣਾ ਦਿਓ।
ਗੱਲਾਂ ਦੇ ਗੁਲਾਬੀ ਟੋਏ ਪੱਟ ਦੇ, ਤੈਨੂੰ ਵੇਖ ਵੇਖ ਉੱਠਦੀਆਂ ਨੂਰੀਆਂ। ਮੈਨੂੰ ਕਬੱਡੀ ਦਾ ਸਟਾਰ ਬਣ ਲੈਣ ਦੇ, ਰਹਿ ਗਈਆਂ ਪੜ੍ਹਾਈਆਂ ਤਾਂ ਅਧੂਰੀਆਂ। ਨੀ ਤੂੰ ਮੈਰਥਾਂ ਚ ਆਉਣੀ ਏ ਮਜਾਜਣੇ, ਖੇਲ ਦਾ ਨਤੀਜਾ ਹੁੰਦਾ ਜੱਟ ਦਾ। ਮੈਂ ਕਬੱਡੀ ਦਾ ਸ਼ੌਕੀਨ ਪਹਿਲੇ ਦਿਨ ਤੋਂ, ਮੈਨੂੰ ਤੇਰੀਆਂ ਸ਼ੌਕੀਨੀਆਂ ਨੇ ਪੱਟਤਾ। ਮੈਂ ਕਬੱਡੀ ਦਾ ਸ਼ੌਕੀਨ ਪਹਿਲੇ ਦਿਨ ਤੋਂ, ਮੈਨੂੰ ਤੇਰੀਆਂ ਸ਼ੌਕੀਨੀਆਂ ਨੇ ਪੱਟਤਾ।
ਇਸ ਤੋਂ ਬਿਨਾਂ ਹੋਰ ਜਿਹੜਾ ਤੁਸੀਂ ਕਹਿੰਦੇ ਹੋ ਵੀ ਅਸੀਂ ਜਗਰਾਤਿਆਂ ਦੇ ਉੱਤੇ ਜਾਗਰਣ ਦੇ ਪ੍ਰੋਗਰਾਮ ਕਰਦੇ ਹੋ, ਕੋਈ ਮਾਤਾ ਦੀ ਭੇਟ ਸੁਣਾਓਗੇ?
ਰੰਗ ਬਰਸੇ ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ, ਰੰਗ ਬਰਸੇ ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ, ਰੰਗ ਬਰਸੇ ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ, ਰੰਗ ਬਰਸੇ ਰੰਗ ਬਰਸੇ ਦਰਬਾਰ ਮਈਆ ਜੀ ਤੇਰੇ।
ਹਾਂਜੀ ਭੈਣ ਜੀ, ਉਸ ਦਿਨ ਤੁਹਾਡੇ ਬੇਟੇ ਨੇ ਜਦੋਂ ਪੰਜਾਬੀ ਭਵਨ ਉੱਥੇ ਸਟੇਜ 'ਤੇ ਗਾਇਆ, ਉਸ ਦਿਨ ਤੁਸੀਂ ਬੜਾ ਭਾਵੁਕ ਸੀਗੇ, ਮੈਂ ਦੇਖਿਆ ਵੀਡੀਓ 'ਚ ਤੁਸੀਂ ਰੋ ਰਹੇ ਸੀ, ਅਤੇ ਉਸ ਤੋਂ ਬਾਅਦ ਫਿਰ ਕਿਵੇਂ ਮਹਿਸੂਸ ਹੋਇਆ, ਕੀ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ। ਬਸ ਇੱਕ ਟੈਨਸ਼ਨ ਰਹਿੰਦੀ ਹੈ, ਪਰ ਭੱਟੀ ਭੜੀਵਾਲ ਵਾਲਿਆਂ ਦਾ ਤਾਂ ਅਸੀਂ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੇ ਬੱਚੇ ਨੂੰ ਇੰਨੇ ਵੱਡੇ ਸਟੇਜ 'ਤੇ ਗਾਉਣ ਦਾ ਮੌਕਾ ਦਿੱਤਾ ਅਤੇ ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ ਅਤੇ ਤੁਸੀਂ ਇਹਦਾ ਇੰਟਰਵਿਊ ਲਿਆ, ਇਹਦੀ ਆਵਾਜ਼ ਨੂੰ ਦੁਨੀਆ ਤੱਕ ਪਹੁੰਚਾਇਆ।
ਦਰਸ਼ਕੋ, ਉਸ ਪ੍ਰੋਗਰਾਮ ਦੇ ਆਯੋਜਕ ਜਿਹੜਾ ਮੇਲਾ ਗੀਤਕਾਰਾਂ ਦਾ ਸੀ ਨਾ, ਉਹ ਮਸ਼ਹੂਰ ਗੀਤਕਾਰ ਭੱਟੀ ਭੜੀ ਵਾਲਾ ਅਤੇ ਜਰਨੈਲ ਘੁਮਾਣ ਜੀ ਨੇ ਉਹ ਮੇਲਾ ਕਰਵਾਇਆ ਸੀ। ਹੁਣ ਗੱਲ ਕਰਦੇ ਹਾਂ ਜੀ ਬੇਟੇ ਦੇ ਪਿਤਾ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਬੇਟਾ ਤੁਹਾਡਾ ਇੰਨਾ ਵਧੀਆ ਗਾਉਂਦਾ, ਤੁਹਾਨੂੰ ਕਦੇ ਕੋਈ ਆਸ-ਪਾਸ ਲੋਕਾਂ ਨੇ ਵੀ ਦੱਸਿਆ ਵੀ ਤੁਹਾਡੇ ਬੇਟੇ 'ਚ ਇਹ ਕਲਾ, ਤੁਸੀਂ ਇਹਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰੋ?
ਹਾਂਜੀ, ਸਾਰੇ ਲੋਕ ਕਹਿੰਦੇ ਨੇ ਜੀ ਵੀ ਇਹਦੇ ਵਿੱਚ ਕਲਾ ਵਾ, ਤਾਂ ਹੀ ਅਸੀਂ ਇਹਨੂੰ ਲਈ ਫਿਰਦੇ ਹਾਂ ਜੀ। ਜਿੱਥੇ ਸਾਨੂੰ ਪਤਾ ਲੱਗਦਾ ਅਸੀਂ ਇਹਨੂੰ ਉੱਥੇ ਹੀ ਲੈ ਕੇ ਜਾਂਦੇ ਹਾਂ ਜੀ। ਸਾਡੇ ਵੱਲੋਂ ਪੂਰੀ ਕੋਸ਼ਿਸ਼ ਆ ਜੀ।
ਦਰਸ਼ਕੋ, ਇਹ ਵੀ ਇੱਕ ਦੁੱਖ ਦੀ ਗੱਲ ਹੈ, ਬੱਚਾ ਜਿੰਨਾ ਕੁ ਮਾਂ ਸਰਸਵਤੀ ਨੇ ਇਹਨੂੰ ਕਲਾ ਦਿੱਤੀ ਹੈ ਨਾ, ਇਹ ਆਪਣੇ ਸਹਾਰੇ ਨਾਲ ਘੁੰਮ ਫਿਰ ਨਹੀਂ ਸਕਦਾ ਕਿਉਂਕਿ ਇਹ ਨਿਗਾਹ ਤੋਂ ਆਜੀ ਹੈ। ਸੁਣਿਆ ਤੁਹਾਡੇ ਪਿੰਡ ਦਾ ਮੁੰਡਾ
ਹਾਂਜੀ
ਗਵੱਈਆ ਬਣਨ ਲਈ ਆਇਆ ਅਤੇ ਗਾ ਕੇ ਗਿਆ ਗੀਤ, ਸੁਣਿਆ ਤੁਸੀਂ, ਕਿਵੇਂ ਲੱਗਿਆ?
ਬਹੁਤ ਹੀ ਬਹੁਤ ਅੱਛਾ, ਜਿੰਨਾ ਕਹਿ ਦੋ ਉਨਾ ਹੀ ਅੱਛਾ, ਬਹੁਤ ਜਾਣੀ ਐਂ ਆ ਵੀ ਜਾਣੀ ਕੁਛ ਕਰੂ, ਤਰੱਕੀ ਇੰਨੀ ਕਰੂਗਾ ਇਹ। ਬਹੁਤ ਸਾਨੂੰ ਤਾਂ ਆਨੰਦ ਆ ਗਿਆ ਸੁਣ ਕੇ ਜਾਣੀ ਜੀ। ਬਹੁਤ ਵਧੀਆ ਬੱਚਾ ਨਿਕਲੂ ਜੀ ਜਾ ਕੇ ਇਹ।
ਪਹਿਲੀ ਵਾਰੀ ਸੁਣਿਆ ਤੁਸੀਂ?
ਹਾਂਜੀ, ਪਹਿਲੀ ਵਾਰੀ ਸੁਣਿਆ ਸੀ ਤਾਂ ਇਹ। ਜਾਣੀ ਕਰੂ ਇਹ ਕੁਛ ਨਾ ਕੁਛ, ਬਸ ਗਾਹਾਂ ਪਰਮਾਤਮਾ ਨੂੰ ਪਤਾ, ਜਾਣੀ ਜਿਵੇਂ ਲੱਛਣ ਦੀਂਦੇ ਨੇ, ਜਾਣੀ ਕਰੂ ਇਹ ਕੁਛ ਨਾ ਕੁਛ।
ਦਰਸ਼ਕੋ, ਬੱਚੇ ਦੇ ਚੱਕਰ 'ਚ ਇਹ ਤਾਂ ਦੱਸਦੇ ਹੈ ਕਿ ਕਲਾ ਨਾਲ ਭਰਪੂਰ ਹੈ, ਕੁਛ ਨਾ ਕੁਛ ਕਰੂਗਾ, ਪਰ ਇਸ ਇੱਕ ਮਜ਼ਦੂਰ ਪਰਿਵਾਰ ਨੂੰ ਦੋ ਇਹਦੀਆਂ ਭੈਣਾਂ ਨੇ ਅਤੇ ਤੀਸਰਾ ਇਹ ਬੱਚਾ। ਇਹਨਾਂ ਦੇ ਪਿਤਾ ਜੀ ਨੇ ਜਿਹੜੇ ਉਹ ਦਿਹਾੜੀ ਮਜ਼ਦੂਰੀ ਕਰਦੇ ਨੇ ਅਤੇ ਮਾਤਾ ਕੋਈ ਕੰਮ ਨਹੀਂ ਕਰ ਸਕਦੀ ਕਿਉਂਕਿ ਉਹਨੇ ਪੁੱਤਰ ਨੂੰ ਵੀ ਸੰਭਾਲਣਾ। ਥੋੜ੍ਹਾ ਥੋੜ੍ਹਾ ਇਹਨਾਂ ਨੂੰ ਉਹ ਸਿਖਾ ਵੀ ਰਹੇ ਆ ਅਤੇ ਜਿੱਥੇ ਵੀ ਕਿਤੇ ਕੋਈ ਪ੍ਰੋਗਰਾਮ ਹੁੰਦਾ, ਕੋਈ ਬੁਲਾਉਂਦੇ ਆ।
ਉੱਥੇ ਲੈ ਕੇ ਜਾਂਦੇ ਨੇ। ਇਹ ਲੁਧਿਆਣੇ ਤੋਂ ਸਪੈਸ਼ਲੀ ਇਸ ਬੱਚੇ ਦੀ ਇੰਟਰਵਿਊ ਕਰਨ ਲਈ ਆਏ ਸੀ ਤੇ ਇਹ ਨਗਰ ਨਿਵਾਸੀ ਪਿੰਡ ਦੇ ਪਤਵੰਤੇ ਸੱਜਣ ਵੀ ਨੇ, ਇਹਨਾਂ ਨੇ ਵੀ ਗਾਉਣ ਸੁਣਿਆ, ਤੁਹਾਡੇ ਸਾਹਮਣੇ ਹੀ ਹੈ। ਤੁਹਾਨੂੰ ਕਿਵੇਂ ਲੱਗਿਆ ਵੀਰੇ ਗੀਤ ਸੁਣ ਕੇ ਇਹਨਾਂ ਦਾ?
ਬਹੁਤ ਵਧੀਆ ਲੱਗਿਆ ਜੀ। ਇਹ ਤਾਂ ਮਾਂ ਬਾਪ ਦਾ ਨਾਮ ਚਮਕਾਉਣ ਵਾਲਾ ਬੱਚਾ ਜੀ। ਬਹੁਤ ਵਧੀਆ ਆਵਾਜ਼ ਆ ਜੀ, ਸੁਰੀਲੀ ਆਵਾਜ਼ ਆ ਜੀ। ਬਹੁਤ ਜ਼ਿਆਦਾ ਕੋਸ਼ਿਸ਼ ਕਰਦੇ ਆ ਜੀ ਆਪਾਂ ਪਿੰਡ ਕੰਨੀਓ ਵੀ ਇਹੀ ਕਹਾਂਗੇ ਜੀ, ਨਗਰ ਕੰਨੀਓ ਵੀ ਕਹਾਂਗੇ ਵੀ ਇਹ ਬੱਚੇ ਦੀ ਪੂਰੀ ਮਦਦ ਕਰੀ ਜਾਵੇ।
ਸੋ ਦਰਸ਼ਕੋ, ਇੱਕ ਇੱਕ ਹੀਰਾ, ਇੱਕ ਕਲਾਕਾਰ ਲੱਭ ਕੇ ਤਾਂ ਤੁਹਾਨੂੰ ਦੇਤਾ, ਅੱਗੋਂ ਨਗਰ ਨਿਵਾਸੀਆਂ ਜਾਂ ਪਿੰਡ ਵਾਲਿਆਂ ਦੀ ਪਿੰਡ ਵਾਲਿਆਂ ਦੀ ਵੀ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਸਾਡੇ ਪਿੰਡ ਦਾ ਇੱਕ ਬੱਚਾ ਵਧੀਆ ਗਾਉਂਦਾ, ਅੱਗੋਂ ਇਹਨੂੰ ਮਦਦ ਦੀ ਜ਼ਰੂਰਤ ਆ ਕਿ ਇਹਨੂੰ ਉਸ ਮੁਕਾਮ ਤੱਕ ਪਹੁੰਚਾਉਣ ਦੇ ਲਈ ਵਧੀਆ ਸੰਗੀਤਕ ਸਿੱਖਿਆ ਦਿੱਤੀ ਜਾਵੇ। ਬਾਈ ਜੀ ਨੇ ਭਰੋਸਾ ਦਿਵਾਇਆ ਕਿ ਅਸੀਂ ਪਿੰਡ ਵੱਲੋਂ ਵੀ ਸਾਰੇ ਰਲ ਮਿਲ ਕੇ ਕੋਸ਼ਿਸ਼ ਕਰਾਂਗੇ ਕਿ ਇਸ ਬੱਚੇ ਨੂੰ ਕਿਸੇ ਵਧੀਆ ਉਸਤਾਦਾਂ ਕੋਲੋਂ ਸਿੱਖਿਆ ਦਵਾਈ ਜਾਵੇ, ਤਾਂ ਕਿ ਇਹ ਵੀ ਵੱਡੀਆਂ ਸਟੇਜਾਂ ਦੇ ਨਾਲ ਜਾ ਕੇ, ਇਹ ਵੀ ਵੱਡੀਆਂ ਸਟੇਜਾਂ ਤੇ ਗਾ ਕੇ ਪਿੰਡ ਦਾ ਨਾਮ ਰੋਸ਼ਨ ਕਰੇ। ਦਰਸ਼ਕੋ, ਸਭ ਬੰਦਿਆਂ ਦੇ ਆਪਣੇ ਆਪਣੇ ਜ਼ਿੰਦਗੀ ਦੇ ਰੁਝੇਵੇਂ ਹੁੰਦੇ ਆ। ਅਸੀਂ ਆਏ ਵੀ ਬਿਨਾਂ ਦੱਸੇ ਸੀ। ਸਰਪੰਚ ਸਾਹਿਬ ਬਹੁਤ ਕਿਸੇ ਆਪਣੇ ਵਿਅਸਤ ਸਮੇਂ ਚੋਂ ਸਮਾਂ ਕੱਢ ਕੇ ਆਏ ਆ, ਥੋੜ੍ਹਾ ਲੇਟ ਆਏ ਨੇ। ਬੇਟਾ, ਸਰਪੰਚ ਸਾਹਿਬ ਤੁਹਾਡੇ ਨਾਲ ਖੜ੍ਹੇ ਨੇ, ਇਹਨਾਂ ਨੂੰ ਆਪਣੀ ਖੁਸ਼ੀ ਦਾ ਗੀਤ ਜਿਹੜਾ ਗਾ ਕੇ ਸੁਣਾਓ।
ਸੋਨੇ ਰੰਗੀਆਂ ਜਟਾਵਾਂ, ਤੇਰੀ ਮੋਰ ਦੀ ਸਵਾਰੀ, ਮੋਰ ਦੀ ਸਵਾਰੀ, ਤੇਰਾ ਪੌਣਾ ਵਿੱਚ ਵਾਸ, ਤੈਨੂੰ ਕਹਿੰਦੇ ਪੌਣਾ ਹਾਰੀ, ਕਹਿੰਦੇ ਪੌਣਾ ਹਾਰੀ। ਸੋਨੇ ਰੰਗੀਆਂ ਜਟਾਵਾਂ, ਤੇਰੀ ਮੋਰ ਦੀ ਸਵਾਰੀ, ਤੇਰਾ ਪੌਣਾ ਵਿੱਚ ਵਾਸ, ਤੈਨੂੰ ਕਹਿੰਦੇ ਪੌਣਾ ਹਾਰੀ। ਤੇਰੀ ਝੋਲੀ ਵਿੱਚ ਜੋਗੀ ਭੋਲੇਨਾਥ ਦਾ ਖਜ਼ਾਨਾ, ਬਾਬਾ ਐਸੇ ਲਈ ਤੈਨੂੰ ਸਾਰਾ ਪੂਜਦਾ ਜ਼ਮਾਨਾ, ਬਾਬਾ ਐਸੇ ਲਈ ਤੈਨੂੰ ਸਾਰਾ ਪੂਜਦਾ ਜ਼ਮਾਨਾ, ਬਾਬਾ ਐਸੇ ਲਈ ਤੈਨੂੰ ਸਾਰਾ ਪੂਜਦਾ ਜ਼ਮਾਨਾ।
ਝੋਲੀ ਵਿੱਚ ਭੋਲੇ ਨਾਥ ਦਾ ਖਜ਼ਾਨਾ। ਗਵੱਈਆਂ ਨੂੰ ਜਿਹੜੇ ਮਾਣ ਦੇਣ ਵਾਲੇ, ਇੱਜ਼ਤ ਦੇਣ ਵਾਲੇ ਆ, ਉਹ ਖਜ਼ਾਨਾ ਸਾਰਾ ਦਰਸ਼ਕਾਂ ਕੋਲ ਹੁੰਦਾ।
ਸਰਪੰਚ ਸਾਹਿਬ, ਤੁਸੀਂ ਗਾਣਾ ਸੁਣਿਆ ਜੀ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ ਜੀ, ਅਤੇ ਬਹੁਤ ਵਧੀਆ ਜਵਾਕ ਆ ਜੀ ਪਿੰਡ ਦਾ। ਇਹਦੀ ਜਿੰਨੀ ਹੋ ਸਕੇ।
ਤੁਹਾ- ਤੁਹਾਡੇ ਪਿੰਡ ਦਾ ਬੱਚਾ।
ਹਾਂਜੀ ਹਾਂਜੀ ਹਾਂਜੀ, ਆਪਣੇ ਪਿੰਡ ਦਾ ਬੱਚਾ ਅਤੇ ਆਪਣੇ ਜਿੰਨੀ ਹੋ ਸਕੇ ਪਿੰਡ ਪੱਧਰ 'ਤੇ ਇਹਦੀ ਮਦਦ ਕਰਾਂਗੇ ਜੀ।
ਪੰਜਾਬੀ ਭਵਨ ਦੀ ਇੰਟਰਨੈਸ਼ਨਲ ਸਟੇਜ, ਜਿੱਥੇ ਹਰ ਵੱਡੇ ਤੋਂ ਵੱਡੇ ਕਲਾਕਾਰ ਨੂੰ ਤਿੰਨ ਮਿੰਟ ਤੋਂ ਜ਼ਿਆਦਾ ਸਮਾਂ ਨਹੀਂ ਦਿੱਤਾ ਜਾ ਸਕਿਆ, ਉੱਥੇ ਇਹ ਬੱਚਾ ਸੱਤ ਮਿੰਟ ਲਈ ਗਾ ਕੇ ਆਇਆ। ਅਸੀਂ ਤੁਹਾਨੂੰ ਉਹ ਵੀਡੀਓ ਦੇ ਦੇਵਾਂਗੇ। ਦੇਖੋ, ਇਸ ਬੱਚੇ ਨੇ ਇਸ ਪਿੰਡ ਦਾ ਨਾਮ ਬੜੀ ਦੂਰ ਤੱਕ ਪਹੁੰਚਾਇਆ। ਸਾਡੀ ਵੀ ਚੈਨਲ ਵੱਲੋਂ ਬੇਨਤੀ ਆ ਕਿ ਜਿੰਨੀ ਹੋ ਸਕੇ ਇਹਨੂੰ ਸਿੱਖਿਆ ਦਵਾਈ ਜਾਵੇ।
ਜ਼ਰੂਰ ਜੀ, ਜਿੰਨੀ ਹੋ ਸਕੇ ਇਹਦੀ ਹੈਲਪ ਕਰਾਂਗੇ ਜੀ ਪੂਰੀ ਠੋਕ ਕੇ।
ਉਹ ਧੰਨਵਾਦੀ ਆ ਪਿੰਡ ਧੌਲ ਖੁਰਦ ਤੇ ਮੇਲਾ ਗੀਤਕਾਰਾਂ ਦੇ ਪ੍ਰਯੋਜਕ ਭੱਟੀ ਭੜੀ ਵਾਲਾ ਦੇ, ਜਿਨ੍ਹਾਂ ਨੇ ਇਸ ਬੱਚੇ ਨੂੰ ਏਡੀ ਵੱਡੀ ਸਟੇਜ ਤੇ ਮੌਕਾ ਦਿੱਤਾ, ਤੇ ਸਮੂਹ ਪੰਚਾਇਤ ਦੇ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਬੱਚੇ ਨੂੰ ਅੱਗੇ ਤੱਕ ਲਿਜਾਣ ਦੇ ਲਈ ਜਿੰਨੀ ਹੋ ਸਕੇ ਉਨੀ ਮਦਦ ਦੇਣ ਦਾ ਭਰੋਸਾ ਦਿੱਤਾ।